ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ ਇਕੱਤੀ ਦਸੰਬਰ ਦੋ ਹਜ਼ਾਰ ਤੇਈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ Pdf ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ Pdf ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਕਿਹੜੀ ਰਾਜ ਸਰਕਾਰ ਨੇ ਗ੍ਰੀਨ ਹਾਈਡਰੋਜਨ ਨੀਤੀ ਨੂੰ ਲਾਗੂ ਕਰਨ ਦਾ ਨਿਰਦੇਸ਼ ਦਿੱਤਾ ਹੈ? ਹਾਂਜੀ, ਸਵੱਛ ਊਰਜਾ ਦੇ ਲਈ ਗ੍ਰੀਨ ਹਾਈਡਰੋਜਨ ਨੀਤੀ ਨੂੰ ਲਾਗੂ ਕਰਨ ਦਾ ਨਿਰਦੇਸ਼ ਦਿੱਤਾ ਹੈ ਉੱਤਰ ਪ੍ਰਦੇਸ਼ ਦੀ ਗਵਰਨਮੈਂਟ ਨੇ। Option number B is the right answer. ਹੁਣ ਉੱਤਰ ਪ੍ਰਦੇਸ਼ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਆ ਲਖਨਊ। ਲਖਨਊ ਗੋਮਤੀ ਨਦੀ ਦੇ ਕਿਨਾਰੇ ਸਥਿਤ ਆ। ਇੱਥੋਂ ਦੇ ਚੀਫ ਮਿਨਿਸਟਰ ਆ ਯੋਗੀ ਅਦਿੱਤਿਆਨਾਥ ਤੇ ਇੱਥੋਂ ਦੇ ਗਵਰਨਰ ਆ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਦੇ ਵਿੱਚ ਦੁੱਧਵਾ ਨੈਸ਼ਨਲ ਪਾਰਕ ਆ, ਇਹ ਚੀਤਿਆਂ ਲਈ ਫੇਮਸ ਆ ਅਤੇ ਇੱਥੋਂ ਦੇ ਫੇਮਸ ਲੋਕ ਨਾਚ ਆ ਝੋਰਾ, ਨੌਟੰਕੀ, ਕਜਰੀ। ਭਾਰਤ ਵਿੱਚ ਸਭ ਤੋਂ ਵੱਧ ਵਸੋਂ ਵਾਲਾ ਰਾਜ ਉੱਤਰ ਪ੍ਰਦੇਸ਼ ਆ। ਉੱਤਰ ਪ੍ਰਦੇਸ਼ ਪੁਲਿਸ ਨੇ ਆਪਣਾ WhatsApp channel ਸ਼ੁਰੂ ਕੀਤਾ। ਉੱਤਰ ਪ੍ਰਦੇਸ਼ ਸਰਕਾਰ ਨੇ ਸਤਵੰਜਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੋਲ੍ਹਣ ਨੂੰ ਮਨਜ਼ੂਰੀ ਦੇ ਦਿੱਤੀ। ਉੱਤਰ ਪ੍ਰਦੇਸ਼ ਸਰਕਾਰ ਨੇ ਭਾਰਤ ਦੇ ਪਹਿਲੇ ਟੈਲੀਕਾਮ ਸੈਂਟਰ ਆਫ ਐਕਸੀਲੈਂਸ ਦੀ ਘੋਸ਼ਣਾ ਕੀਤੀ। ਉੱਤਰ ਪ੍ਰਦੇਸ਼ ਦੀ C S J M university ਨੇ N A A C ਦੁਆਰਾ A plus plus grading ਪ੍ਰਾਪਤ ਕੀਤੀ। ਉੱਤਰ ਪ੍ਰਦੇਸ਼ ਸਰਕਾਰ ਨੇ ਆਂਗਨਵਾੜੀ ਕੇਂਦਰਾਂ ਵਿੱਚ ਗਰਮ ਪਕਾਇਆ ਭੋਜਨ ਯੋਜਨਾ ਸ਼ੁਰੂ ਕੀਤੀ। ਉੱਤਰ ਪ੍ਰਦੇਸ਼ ਦਾ ਬੁੰਦੇਲਖੰਡ ਐਕਸਪ੍ਰੈਸਵੇ ਦੁਨੀਆ ਦਾ ਪਹਿਲਾ ਸੋਲਰ ਐਕਸਪ੍ਰੈਸਵੇ ਬਣਿਆ। ਔਰਤਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਉੱਤਰ ਪ੍ਰਦੇਸ਼ ਸਰਕਾਰ ਨੇ ਸੇਫ ਸਿਟੀ ਦੀ ਸ਼ੁਰੂਆਤ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ Central Board of Film Certification ਵਿੱਚ ਕਿਸ ਨੂੰ ਨਿਯੁਕਤ ਕੀਤਾ ਗਿਆ? ਹਾਂਜੀ, Central Board of Film Certification ਦੇ ਵਿੱਚ ਅਪਾਇੰਟ ਕੀਤਾ ਗਿਆ ਵਾ ਅਕਕਲਾ ਸੁਧਾਕਰ ਨੂੰ। Option number C is the right answer. ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ ਆ, ਕਿਸ ਕਿਸ ਦੇਸ਼ ਨੇ ਹਾਲ ਹੀ ਵਿੱਚ ਤਾਲੀਜ਼ਾ ਅਤੇ ਨਾਸਿਰ ਕਰੂਜ਼ ਮਿਜ਼ਾਈਲਾਂ ਦਾ ਉਦਘਾਟਨ ਕੀਤਾ? ਬਹੁਤ ਸਾਰੇ ਸਟੂਡੈਂਟਸ ਕਮੈਂਟ ਕਰਦੇ ਨੇ ਕਿ ਇੱਥੇ ਤਾਂ ਪਰਦਾਫਾਸ਼ ਲਿਖਿਆ ਤੇ ਤੁਸੀਂ ਉਦਘਾਟਨ ਬੋਲ ਰਹੇ ਹੋ। ਪਰਦਾਫਾਸ਼ ਦਾ ਮਤਲਬ ਉਦਘਾਟਨ ਹੀ ਹੁੰਦਾ। ਤੇ ਈਰਾਨ ਨੇ ਤਾਲਿਜ਼ਾ ਅਤੇ ਨਾਸਿਰ ਕਰੂਜ਼ ਮਿਜ਼ਾਈਲਾਂ ਦਾ ਉਦਘਾਟਨ ਕੀਤਾ। Option B is the right answer. ਹੁਣ ਇਹ ਉਦਘਾਟਨ ਈਰਾਨ ਨੇ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਈਰਾਨ। ਈਰਾਨ ਦੀ ਕੈਪੀਟਲ ਆ ਤਹਿਰਾਨ, ਕਰੰਸੀ ਆ ਈਰਾਨੀ ਰਿਆਲ, ਪ੍ਰੈਜ਼ੀਡੈਂਟ ਆ ਇਬਰਾਹਿਮ ਰਈਸੀ। ਈਰਾਨ ਨੇ ਨੂਰ ਥ੍ਰੀ ਸੈਟੇਲਾਈਟ ਨੂੰ ਆਰਬਿਟ ਵਿੱਚ ਲਾਂਚ ਕੀਤਾ। ਈਰਾਨ ਨੇ ਮੁਹਾਜਿਰ ਦਸ ਡਰੋਨ ਦਾ ਉਦਘਾਟਨ ਕੀਤਾ।
ਈਰਾਨ ਸ਼ੰਘਾਈ ਸਹਿਯੋਗ ਸੰਗਠਨ ਦਾ ਨਵਾਂ ਸਥਾਈ ਮੈਂਬਰ ਬਣਿਆ। ਈਰਾਨ ਨੇ ਦੂਜੇ ਫੌਜੀ ਉਪਗ੍ਰਹਿ ਨੂਰ ਦੋ ਦਾ ਸਫਲ ਪ੍ਰੀਖਣ ਕੀਤਾ। ਈਰਾਨ ਨੇ ਨਵੀਂ ਪੀੜ੍ਹੀ ਦੀ ਬੈਲਿਸਟਿਕ ਮਿਜ਼ਾਈਲ ਖੈਬਰ ਦਾ ਸਫਲ ਪ੍ਰੀਖਣ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਹੁੰਡਾਈ ਮੋਟਰ ਇੰਡੀਆ ਦੁਆਰਾ ਆਪਣਾ ਬ੍ਰਾਂਡ ਐਂਬੈਸਡਰ ਕਿਸ ਨੂੰ ਚੁਣਿਆ ਗਿਆ? ਬ੍ਰਾਂਡ ਐਂਬੈਸਡਰ ਨਿਯੁਕਤ ਕਰਨ ਦਾ ਇੱਕੋ ਇੱਕ ਮਕਸਦ ਹੁੰਦਾ ਵਾ ਕਿ ਉਸ ਪ੍ਰੋਡਕਟ ਦਾ ਪ੍ਰਚਾਰ ਕਰਨਾ। ਪਹਿਲਾਂ ਇਸ ਹੁੰਡਾਈ ਮੋਟਰ ਇੰਡੀਆ ਦੇ ਬ੍ਰਾਂਡ ਐਂਬੈਸਡਰ ਸੀ ਸ਼ਾਹਰੁਖ ਖਾਨ, ਹੁਣ ਵੀ ਆ, ਤੇ ਹੁਣ ਦੀਪਿਕਾ ਪਾਦੂਕੋਣ ਨੂੰ ਵੀ ਇਸ ਨੇ ਆਪਣਾ ਬ੍ਰਾਂਡ ਐਂਬੈਸਡਰ ਚੁਣ ਲਿਆ। Option C is the right answer. ਕਿਸੇ ਵੀ ਕੰਪਨੀ ਦੇ ਇੱਕ, ਦੋ, ਤਿੰਨ ਜਾਂ ਇਸ ਤੋਂ ਵੱਧ ਵੀ ਬ੍ਰਾਂਡ ਐਂਬੈਸਡਰ ਹੋ ਸਕਦੇ ਨੇ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਕਰਵਾਇਆ ਦੀਪਿਕਾ ਪਾਦੂਕੋਣ ਨਾਲ ਰਿਲੇਟਡ ਕਿ ਇਹਨਾਂ ਨੂੰ ਪਾਣੀ ਦੇ ਬ੍ਰਾਂਡ ਬਿਸਲਰੀ ਨੇ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ। ਫੋਨਾਂ ਦੀ ਮੋਬਾਈਲ ਫੋਨ ਦੀ ਕੰਪਨੀ ਹੈ ਟੈਕਨੋ, ਇਸ ਨੇ ਵੀ ਦੀਪਿਕਾ ਪਾਦੂਕੋਣ ਨੂੰ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ। ਹੁਣ ਬ੍ਰਾਂਡ ਐਂਬੈਸਡਰ ਦੀ ਗੱਲ ਆ ਤਾਂ ਸੋਨੂ ਸੂਦ ਨੂੰ ਸੀਸੀਟੀਵੀ ਦਾ ਬ੍ਰਾਂਡ ਆ ਸਪਰਸ਼, ਇਸ ਦਾ ਬ੍ਰਾਂਡ ਐਂਬੈਸਡਰ ਚੁਣਿਆ ਗਿਆ। A S I T I S nutrition ਨੇ ਰਵਿੰਦਰ ਜਡੇਜਾ ਨੂੰ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ। ਰਣਵੀਰ ਕਪੂਰ ਨੂੰ ਹੋਜ਼ਰ ਪੈਨ ਦਾ ਬ੍ਰਾਂਡ ਐਂਬੈਸਡਰ ਚੁਣਿਆ ਗਿਆ। ਕੈਟਰੀਨਾ ਕੈਫ ਰਾਡੋ ਦੀ ਬ੍ਰਾਂਡ ਐਂਬੈਸਡਰ ਬਣੀ। ਮੁਹੰਮਦ ਸ਼ਮੀ ਪੂਮਾ ਦੇ ਨਵੇਂ ਬ੍ਰਾਂਡ ਐਂਬੈਸਡਰ ਬਣੇ। ਵਿਜੇ ਦੇਵਰਕੋਂਡਾ ਫਾਇਰ ਬੋਲਟ ਦੇ ਨਵੇਂ ਬ੍ਰਾਂਡ ਐਂਬੈਸਡਰ ਬਣੇ। ਨੈਕਸਟ ਕੁਐਸਚਨ, ਕਿਸ ਦੇਸ਼ ਨੇ ਹਾਲ ਹੀ ਵਿੱਚ ਨਵੇਂ ਸਾਲ ਦੇ ਜਸ਼ਨਾਂ ਤੇ ਪਾਬੰਦੀ ਲਗਾਈ? ਜਿਵੇਂ ਕਿ ਤੁਹਾਨੂੰ ਪਤਾ ਇਜ਼ਰਾਈਲ ਅਤੇ ਹਮਾਸ ਦੇ ਵਿੱਚ ਯੁੱਧ ਚੱਲ ਰਿਹਾ ਤੇ ਉਸ ਦੀ ਵਜ੍ਹਾ ਕਰਕੇ ਫਿਲਿਸਤੀਨ ਦੇ ਬਹੁਤ ਸਾਰੇ ਬੱਚੇ ਮਾਰੇ ਗਏ ਆ ਤੇ ਫਿਲਿਸਤੀਨ ਦੇ ਨਾਲ ਪਾਕਿਸਤਾਨ ਦੇ ਬਹੁਤ ਵਧੀਆ ਸੰਬੰਧ ਆ। ਪਾਕਿਸਤਾਨ ਫਿਲਿਸਤੀਨ ਨੂੰ ਸਪੋਰਟ ਕਰਦਾ ਵਾ ਤੇ ਇਸ ਵਜ੍ਹਾ ਕਰਕੇ ਪਾਕਿਸਤਾਨ ਨੇ ਨਵੇਂ ਸਾਲ ਦੇ ਜਸ਼ਨਾਂ ਤੇ ਪਾਬੰਦੀ ਲਗਾਈ। Option C is the right answer. ਹੁਣ ਪਾਕਿਸਤਾਨ ਨੇ ਲਗਾਈ ਹੈ ਪਾਬੰਦੀ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪਾਕਿਸਤਾਨ। ਪਾਕਿਸਤਾਨ ਦੀ ਕੈਪੀਟਲ ਆ ਇਸਲਾਮਾਬਾਦ, ਕਰੰਸੀ ਆ ਪਾਕਿਸਤਾਨੀ ਰੁਪਈਆ, ਪ੍ਰੈਜ਼ੀਡੈਂਟ ਆ ਆਰਿਫ ਅਲਵੀ, ਪ੍ਰਾਈਮ ਮਿਨਿਸਟਰ ਆ ਸ਼ਾਹਬਾਜ਼ ਸ਼ਰੀਫ। ਇੰਡੀਆ ਤੇ ਪਾਕਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਰੈਡਕਲਿਫ ਲਾਈਨ ਬੋਲਦੇ ਆ। ਪਾਕਿਸਤਾਨ ਅਤੇ ਅਫਗਾਨਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਡੁਰੰਡ ਲਾਈਨ ਬੋਲਦੇ ਆ। ਇੰਡੀਆ ਤੇ ਚਾਈਨਾ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਮੈਕਮੋਹਨ ਲਾਈਨ ਬੋਲਦੇ ਆ। ਸਾਊਥ ਕੋਰੀਆ ਤੇ ਨਾਰਥ ਕੋਰੀਆ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਥਰਟੀ ਏਟਥ ਪੈਰਲਲ ਬੋਲਦੇ ਆ। ਸੇਮ ਇਸੇ ਤਰ੍ਹਾਂ ਯੂ ਐਸ ਅਤੇ ਕੈਨੇਡਾ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਫੋਰਟੀ ਨਾਈਨਥ ਪੈਰਲਲ ਬੋਲਦੇ ਆ। ਪਾਕਿਸਤਾਨ ਨੇ ਅਧਿਕਾਰਤ ਤੌਰ ਤੇ ਬ੍ਰਿਕਸ ਮੈਂਬਰਸ਼ਿਪ ਲਈ ਅਰਜ਼ੀ ਦਿੱਤੀ। ਪਾਕਿਸਤਾਨ ਸਟਾਰਟਅਪ ਸ਼ੀ ਗਾਰਡ ਨੇ ਚੋਟੀ ਦੇ ਜਲਵਾਯੂ ਨਵੀਨਤਾ ਮੁਕਾਬਲੇ ਜਿੱਤੇ। ਕਾਜੀ ਫੈਜ਼ ਪਾਕਿਸਤਾਨ ਦੇ ਉਨੱਤੀਵੇਂ ਚੀਫ ਜਸਟਿਸ ਬਣੇ। ਪਾਕਿਸਤਾਨ ਨੇ ਵਿਦੇਸ਼ੀ ਨਿਵੇਸ਼ਕਾਂ ਨੂੰ ਆਕਰਸ਼ਿਤ ਕਰਨ ਲਈ ਨਵਾਂ ਵੀਜ਼ਾ ਨੀਤੀ ਦਾ ਐਲਾਨ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਪੂਰਬੀ ਰਾਜਸਥਾਨ ਕੈਨਾਲ ਪ੍ਰੋਜੈਕਟ ਤੇ ਰਾਜਸਥਾਨ ਅਤੇ ਕਿਸ ਰਾਜ ਵਿਚਕਾਰ ਸਮਝੌਤਾ ਹੋਇਆ?
ਪੂਰਬੀ ਰਾਜ ਦਾ ਕਿੱਥੇ ਮਤਲਬ ਆ? ਦੇਖੋ, ਰਾਜਸਥਾਨ ਦੀ ਗੱਲ ਕਰੀਏ ਤਾਂ ਰਾਜਸਥਾਨ ਦੇ ਵਿੱਚ ਇੱਕ ਨਦੀ ਵਹਿੰਦੀ ਹੈ ਜਿਸ ਦਾ ਨਾਮ ਆ ਚੰਬਲ ਨਦੀ। ਇਹ ਨਦੀ ਰਾਜਸਥਾਨ ਵਿੱਚ ਬਹੁਤ ਹੱਦ ਤੱਕ ਜ਼ਰੂਰਤਾਂ ਨੂੰ ਪੂਰਾ ਕਰਦੀ ਆ, ਜਿਵੇਂ ਪੀਣ ਵਾਲੇ ਪਾਣੀ ਤੋਂ ਲੈ ਕੇ ਜਾਨਵਰਾਂ ਦੇ ਪਾਣੀ ਅਤੇ ਸਿੰਚਾਈ ਲਈ ਇਹ ਨਦੀ ਆ ਜਿਹੜੀ ਰਾਜਸਥਾਨ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦੀ ਆ। ਪਰ ਰਾਜਸਥਾਨ ਦੇ ਕਈ ਜ਼ਿਲ੍ਹੇ ਇਸ ਤਰ੍ਹਾਂ ਦੇ ਆ ਜੋ ਸੋਕੇ ਤੋਂ ਪ੍ਰਭਾਵਿਤ ਆ। ਤਾਂ ਚੰਬਲ ਨਦੀ ਅਤੇ ਉਸ ਦੀਆਂ ਸਹਾਇਕ ਨਦੀਆਂ ਦਾ ਜਿੰਨਾ ਵੀ ਪਾਣੀ ਆ, ਜੋ ਵਾਧੂ ਪਾਣੀ ਹੁੰਦਾ, ਜਿਵੇਂ ਬਰਸਾਤ ਦਾ ਪਾਣੀ ਇਕੱਠਾ ਹੁੰਦਾ, ਉਸ ਦਾ ਇਸਤੇਮਾਲ ਪੂਰਬੀ ਰਾਜਸਥਾਨ ਜਾਂ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਸੋਕੇ ਤੋਂ ਪ੍ਰਭਾਵਿਤ ਆ, ਉੱਥੇ ਉਹ ਉਹਨਾਂ ਦਾ ਇਸਤੇਮਾਲ, ਉਸ ਪਾਣੀ ਦਾ ਇਸਤੇਮਾਲ ਕਰਨ ਦੇ ਲਈ ਪੂਰਬੀ ਰਾਜਸਥਾਨ ਕੈਨਲ ਪ੍ਰੋਜੈਕਟ ਹੋਏ ਇੱਕ ਫਾਈਨਲ ਹੋਇਆ ਵਾ, ਜਿਸ ਦੇ ਸਮਝੌਤੇ ਤੇ ਦਸਤਖਤ ਕੀਤੇ ਆ ਰਾਜਸਥਾਨ ਅਤੇ ਮੱਧ ਪ੍ਰਦੇਸ਼ ਨੇ। Option B is the right answer. ਹੁਣ ਮੱਧ ਪ੍ਰਦੇਸ਼ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਵਿੱਚ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਦੀ ਕੈਪੀਟਲ ਕੀ ਆ? ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਤਿੰਨ ਸੈਕਿੰਡ ਦਿੰਨੀ ਆ ਕਮੈਂਟ ਬਾਕਸ ਦੇ ਵਿੱਚ ਲਿਖਣ ਲਈ। ਹਾਂਜੀ, ਮੱਧ ਪ੍ਰਦੇਸ਼ ਦੀ ਕੈਪੀਟਲ ਆ ਭੋਪਾਲ। ਕਰੰਸੀ ਆ ਇੰਡੀਅਨ ਆ, ਇੰਡੀਅਨ ਰੁਪਈਆ ਹੀ ਹੋਊਗੀ ਫਿਰ, ਕਿਉਂਕਿ ਇੰਡੀਆ ਦਾ ਇੱਕ ਰਾਜ ਆ, ਠੀਕ ਹੈ। ਤੇ ਇੱਥੋਂ ਦੇ ਚੀਫ ਮਿਨਿਸਟਰ ਆ ਡਾਕਟਰ ਮੋਹਨ ਜਾਦਵ, ਨਵੇਂ ਬਣੇ ਆ। ਗਵਰਨਰ ਆ ਮੰਗੂ ਭਾਈ ਛਗਨ ਭਾਈ ਪਟੇਲ। ਮੱਧ ਪ੍ਰਦੇਸ਼ ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਪੂਰੇ ਇੰਡੀਆ ਦੇ ਵਿੱਚ ਟੌਪ ਤੇ ਆ। ਮੱਧ ਪ੍ਰਦੇਸ਼ ਦੇ ਵਿੱਚ ਕੂਨੋ ਨੈਸ਼ਨਲ ਪਾਰਕ ਆ, ਸੰਜੇ ਨੈਸ਼ਨਲ ਪਾਰਕ ਆ, ਮਾਧਵ ਨੈਸ਼ਨਲ ਪਾਰਕ ਆ, ਮੰਡਲਾ ਪਲਾਂਟ ਫਾਸਿਲ ਨੈਸ਼ਨਲ ਪਾਰਕ ਆ, ਕਾਨ੍ਹਾ ਨੈਸ਼ਨਲ ਪਾਰਕ ਆ, ਬੰਧਵਗੜ੍ਹ ਨੈਸ਼ਨਲ ਪਾਰਕ ਆ, ਵਨ ਵਿਹਾਰ ਨੈਸ਼ਨਲ ਪਾਰਕ ਆ, ਰੁਦਰ ਸਾਗਰ ਝੀਲ ਨੈਸ਼ਨਲ ਪਾਰਕ ਆ, ਪੈਂਚ ਨੈਸ਼ਨਲ ਪਾਰਕ ਆ, ਸਤਪੁਰਾ ਨੈਸ਼ਨਲ ਪਾਰਕ ਆ, ਪੰਨਾ ਨੈਸ਼ਨਲ ਪਾਰਕ ਆ। ਨੈਸ਼ਨਲ ਪਾਰਕ ਪਾਰਕ ਦੇ ਮਾਮਲੇ ਦੇ ਵਿੱਚ ਨੰਬਰ ਇੱਕ ਤੇ ਆ ਮੱਧ ਪ੍ਰਦੇਸ਼, ਸੈਕਿੰਡ ਤੇ ਆ ਅੰਡੇਮਾਨ ਨਿਕੋਬਾਰ, ਥਰਡ ਤੇ ਆ ਅਸਮ। ਮੱਧ ਪ੍ਰਦੇਸ਼ ਸਰਕਾਰ ਸਾਰੇ ਜ਼ਿਲ੍ਹਿਆਂ ਵਿੱਚ ਪੀਐਮ ਕਾਲਜ ਆਫ ਐਕਸੀਲੈਂਸ ਦੀ ਸਥਾਪਨਾ ਕਰੇਗੀ। ਮੱਧ ਪ੍ਰਦੇਸ਼ ਵਿੱਚ ਭਾਰਤ ਦੇ ਸਭ ਤੋਂ ਵੱਡੇ ਪੰਪ ਸਟੋਰੇਜ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਗਿਆ। ਨੈਸ਼ਨਲ ਸਮਾਰਟ ਸਿਟੀ ਕਨਕਲੇਵ ਵਿੱਚ ਇੰਦੌਰ ਨੂੰ ਸਭ ਤੋਂ ਵਧੀਆ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ। ਹਾਂਜੀ, ਨੈਕਸਟ ਕੁਐਸਚਨ, ਕਿਸ ਦੇਸ਼ ਨੇ ਹਾਲ ਹੀ ਵਿੱਚ ਆਪਣੇ ਜਲ ਸੈਨਾ ਮੁਖੀ ਨੂੰ ਨਵਾਂ ਰੱਖਿਆ ਮੰਤਰੀ ਨਿਯੁਕਤ ਕੀਤਾ? ਹਾਂਜੀ, ਆਪਣੇ ਜਲ ਸੈਨਾ ਮੁਖੀ ਨੂੰ ਨਵਾਂ ਰੱਖਿਆ ਮੰਤਰੀ ਨਿਯੁਕਤ ਕੀਤਾ ਚੀਨ ਨੇ। Option B is the right answer. ਚੀਨ ਦੇ ਹੁਣ ਤੱਕ ਰੱਖਿਆ ਮੰਤਰੀ ਸੀਗੇ ਲੀ ਸ਼ਾਂਕੂ। ਅਚਾਨਕ ਉਹ ਤਿੰਨ ਤਿੰਨ ਮਹੀਨੇ ਹੋ ਗਏ ਆ, ਤਿੰਨ ਮਹੀਨਿਆਂ ਤੋਂ ਗਾਇਬ ਆ, ਪਤਾ ਨਹੀਂ ਉਹ ਕਿੱਥੇ ਚਲੇ ਗਏ। ਤੇ ਹੁਣ ਓਨੀ ਦੇਰ ਤੱਕ ਚੀਨ ਦੇ ਜਿਹੜੇ ਫੈਸਲੇ ਆ, ਉਹਨਾਂ ਦੇ ਲਈ ਕੋਈ ਨਵਾਂ ਮੰਤਰੀ ਤਾਂ ਚਾਹੀਦਾ ਸੀ, ਤਾਂ ਇਸ ਕਰਕੇ ਜਲ ਸੈਨਾ ਮੁਖੀ ਨੂੰ ਨਵਾਂ ਰੱਖਿਆ ਮੰਤਰੀ ਚੁਣਿਆ ਚੀਨ ਨੇ। ਹੁਣ ਚੀਨ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚੀਨ। ਚੀਨ ਦੀ ਕੈਪੀਟਲ ਆ ਬੀਜਿੰਗ, ਕਰੰਸੀ ਹੈ ਰੇਨਮਿਨਬੀ, ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਦੇ ਨਾਲ ਲੱਗਦੀ ਆ, ਚੌਦਾਂ ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਆ। ਵਰਲਡ ਗੋਲਡ ਕੌਂਸਲਿੰਗ ਦੀ ਰਿਪੋਰਟ ਦੇ ਅਨੁਸਾਰ ਚੀਨ ਵਿਸ਼ਵ ਪੱਧਰ ਤੇ ਸੋਨੇ ਦੀ ਰਿਸਾਈਕਲਿੰਗ ਦੇ ਵਿੱਚ ਟੌਪ ਤੇ ਆ।
ਚੀਨ ਨੇ ਕੋਵਿਡ ਵਿਰੋਧ ਪਹਿਲੀ ਇਨਹੇਲੇਬਲ ਵੈਕਸੀਨ ਲਾਂਚ ਕੀਤੀ। ਮੱਛੀ ਦੇ ਉਤਪਾਦਨ ਵਿੱਚ ਚੀਨ ਟੌਪ ਤੇ ਆ। ਈ ਕਚਰੇ ਦਾ ਸਭ ਤੋਂ ਵੱਡਾ ਉਪਭੋਗਤਾ ਚੀਨ ਆ। ਚੀਨ ਦੀ ਸਪੇਸ ਏਜੰਸੀ ਦਾ ਨਾਮ ਆ C N S A, ਯਾਨੀ ਕਿ ਚਾਈਨੀਜ਼ ਨੈਸ਼ਨਲ ਸਪੇਸ ਐਡਮਿਨਿਸਟ੍ਰੇਸ਼ਨ। ਚੀਨ ਨੇ ਮਿਸਰ ਦੇ ਸਹਿਯੋਗ ਨਾਲ ਇਜਿਪਟਸ ਇਜਿਪਟੈਸਟ ਦੋ ਉਪਗ੍ਰਹਿ ਲਾਂਚ ਕੀਤਾ, ਦੋ ਬੋਲ ਸਕਦੇ ਹਾਂ। ਚੀਨ ਨੇ ਦੁਨੀਆ ਦਾ ਪਹਿਲਾ ਚੌਥੀ ਪੀੜ੍ਹੀ ਦਾ ਪਰਮਾਣੂ ਰਿਐਕਟਰ ਸ਼ੁਰੂ ਕੀਤਾ। ਚੀਨ ਨੇ ਦੁਨੀਆ ਦਾ ਸਭ ਤੋਂ ਤੇਜ਼ ਇੰਟਰਨੈਟ ਲਾਂਚ ਕੀਤਾ। ਫਿਲੀਪੀਨਜ਼ ਨੇ ਚੀਨ ਦੀ ਬੈਲਟ ਐਂਡ ਰੋਡ ਇਨੀਸ਼ੀਏਟਿਵ ਤੋਂ ਪਿੱਛੇ ਹਟਣ ਦਾ ਐਲਾਨ ਕੀਤਾ। ਨੈਕਸਟ ਕੁਐਸਚਨ, ਕਿਹੜਾ ਸਾਬਕਾ ਸਟਾਰ ਕ੍ਰਿਕਟਰ ਹਾਲ ਹੀ ਵਿੱਚ Y S R Congress party ਵਿੱਚ ਸ਼ਾਮਿਲ ਹੋਇਆ? ਜਗਨ ਮੋਹਨ ਰੈਡੀ ਵਾਲੀ ਪਾਰਟੀ ਹੈ ਇਹ Y S R, ਠੀਕ ਹੈ, ਤੇ ਇਸ ਦੇ ਵਿੱਚ ਸ਼ਾਮਿਲ ਹੋਏ ਆ cricketer Ambati Rayudu. Option C is the right answer. ਸਾਬਕਾ ਕ੍ਰਿਕਟਰ ਸੀਗੇ ਇਹ। ਨੈਕਸਟ ਕੁਐਸਚਨ ਆ, ਕਿਸ ਨੇ ਕਿਸ ਨੇ ਹਾਲ ਹੀ ਵਿੱਚ ਐਡਮਿਰਲਸ ਇਪੋਲੇਟਸ ਦੇ ਨਵੇਂ ਡਿਜ਼ਾਈਨ ਦਾ ਉਦਘਾਟਨ ਕੀਤਾ? ਹਾਂਜੀ, ਐਡਮਿਰਲਸ ਇਪੋਲੇਟਸ ਦੇ ਨਵੇਂ ਡਿਜ਼ਾਈਨ ਦਾ ਉਦਘਾਟਨ ਕੀਤਾ ਵਾ ਇੰਡੀਅਨ ਨੇਵੀ ਨੇ। Option B is the right answer, ਭਾਰਤੀ ਜਲ ਸੈਨਾ ਨੇ। ਦੇਖ ਸਕਦੇ ਹੋ ਤੁਸੀਂ ਇਹ ਨਵਾਂ ਡਿਜ਼ਾਈਨ, ਜਿਹੜਾ ਕਿ ਛਤਰਪਤੀ ਸ਼ਿਵਾਜੀ ਮਹਾਰਾਜ ਦੇ ਰਾਜ ਦੇ ਸਿੱਕਿਆਂ ਤੋਂ ਪ੍ਰੇਰਿਤ ਆ। ਤੇ ਐਟ ਪ੍ਰੈਜ਼ੈਂਟ ਇੰਡੀਅਨ ਨੇਵੀ ਦੇ ਚੀਫ ਚੀਫ ਕੌਣ ਨੇ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ, ਐਡਮਿਰਲ ਆਰ ਹਰੀ ਕੁਮਾਰ। ਨੈਕਸਟ ਕੁਐਸਚਨ ਆ, ਅਪੰਗਤਾ ਬਾਰੇ ਕੇਂਦਰੀ ਸਲਾਹਕਾਰ ਬੋਰਡ ਦੀ ਮੀਟਿੰਗ ਹਾਲ ਹੀ ਵਿੱਚ ਕਿੱਥੇ ਹੋਈ? ਅਪੰਗਤਾ ਬਾਰੇ ਕੇਂਦਰੀ ਸਲਾਹਕਾਰ ਬੋਰਡ ਦੀ ਮੀਟਿੰਗ ਰੀਸੈਂਟਲੀ ਨਵੀਂ ਦਿੱਲੀ ਦੇ ਵਿੱਚ ਹੋਈ। Option C is the right answer. Next question, ਹਾਲ ਹੀ ਵਿੱਚ ਪਰਜਾ ਪਾਲਣ ਪ੍ਰੋਗਰਾਮ ਕਿਸ ਰਾਜ ਸਰਕਾਰ ਦੁਆਰਾ ਸ਼ੁਰੂ ਕੀਤਾ ਗਿਆ? ਹਾਂਜੀ, ਪਰਜਾ ਪਾਲਣ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਤੇਲੰਗਾਨਾ ਦੀ ਗਵਰਨਮੈਂਟ ਦੁਆਰਾ। Option B is the right answer. ਜ਼ਮੀਨੀ ਪੱਧਰ ਤੇ ਲੋਕਾਂ ਦੀ ਸਹਾਇਤਾ ਕਰਨ ਦੇ ਲਈ ਜਾਂ ਲੋਕਾਂ ਦੀ ਰੱਖਿਆ ਦੇ ਲਈ ਪਰਜਾ ਪਾਲਣ ਪ੍ਰੋਗਰਾਮ ਆ ਜਿਹੜਾ ਤੇਲੰਗਾਨਾ ਗਵਰਨਮੈਂਟ ਨੇ ਸ਼ੁਰੂ ਕੀਤਾ। ਹੁਣ ਤੇਲੰਗਾਨਾ ਰਾਜ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤੇਲੰਗਾਨਾ। ਤੇਲੰਗਾਨਾ ਦੀ ਕੈਪੀਟਲ ਹੈ ਹੈਦਰਾਬਾਦ, ਕਰੰਸੀ ਆ ਇੰਡੀਅਨ ਰੁਪਈਆ ਅਤੇ ਇੱਥੋਂ ਦੇ ਚੀਫ ਮਿਨਿਸਟਰ ਆ ਰੇਵੰਤ ਰੈਡੀ, ਗਵਰਨਰ ਆ ਡਾਕਟਰ ਤਮਿਲ ਸਾਈ ਸੁੰਦਰਾਜਨ। ਤੇਲੰਗਾਨਾ ਦੇ ਵਿੱਚ ਮਿਰਗਵਾਨੀ ਨੈਸ਼ਨਲ ਪਾਰਕ ਆ, ਕਾਸ਼ੂ ਬ੍ਰਹਮਾਨੰਦਨ ਰੈਡੀ ਨੈਸ਼ਨਲ ਪਾਰਕ ਆ, ਮਹਾਵੀਰ ਹਰਿਨਾ ਮਨਸਥਲੀ ਨੈਸ਼ਨਲ ਪਾਰਕ ਆ, ਪਾਖਿਲ ਵਾਈਲਡ ਲਾਈਫ ਸੈਂਚੁਰੀ ਆ, ਕਾਵਲਾ ਵਾਈਲਡ ਲਾਈਫ ਸੈਂਚੁਰੀ ਆ। ਐਨ ਐਚ ਤੇਲੰਗਾਨਾ ਸਰਕਾਰ ਔਰਤਾਂ ਅਤੇ ਟਰਾਂਸਜੈਂਡਰਾਂ ਲਈ ਮੁਫਤ ਬੱਸ ਯਾਤਰਾ ਪ੍ਰਦਾਨ ਕਰੇਗੀ। ਗਦਮ ਪ੍ਰਸਾਦ ਤੇਲੰਗਾਨਾ ਵਿਧਾਨ ਸਭਾ ਦੇ ਨਵੇਂ ਸਪੀਕਰ ਚੁਣੇ ਗਏ। ਤੇਲੰਗਾਨਾ ਦੇ ਵਿੱਚ ਦੁਨੀਆ ਦੇ ਪਹਿਲੇ ਥ੍ਰੀ ਡੀ ਪ੍ਰਿੰਟਡ ਮੰਦਿਰ ਦਾ ਉਦਘਾਟਨ ਕੀਤਾ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਤੇਲੰਗਾਨਾ ਦੇ ਵਿੱਚ ਰਾਮਾਗੁੰਡਮ ਐਨ ਟੀ ਪੀ ਸੀ ਪ੍ਰੋਜੈਕਟ ਦਾ ਉਦਘਾਟਨ ਕੀਤਾ। ਪੇਮਬਰਥੀ ਅਤੇ ਚਾਂਦਲਾਪੁਰ ਨੂੰ ਤੇਲੰਗਾਨਾ ਦੇ ਸਭ ਤੋਂ ਵਧੀਆ ਸੈਲਾਨੀ ਪਿੰਡਾਂ ਵਜੋਂ ਚੁਣਿਆ ਗਿਆ। ਨੈਕਸਟ ਕੁਐਸਚਨ, ਬਾਰ੍ਹਵੇਂ ਦਿਵਿਆ ਕਲਾ ਮੇਲਾ ਦੋ ਹਜ਼ਾਰ ਤੇਈ ਦਾ ਹਾਲ ਹੀ ਵਿੱਚ ਉਦਘਾਟਨ ਕਿੱਥੇ ਹੋਇਆ? ਹਾਂਜੀ, ਬਾਰ੍ਹਵੇਂ ਦਿਬਾ ਕਲਿਆ ਜਾਂ ਦਿਵਿਆ ਕਲਾ ਮੇਲੇ ਦਾ ਉਦਘਾਟਨ ਹੋਇਆ ਵਾ। ਇਹ ਰੀਸੈਂਟਲੀ ਜਿਹੜਾ ਉਦਘਾਟਨ ਕੀਤਾ ਗਿਆ ਵਾ ਜੀ, ਇਹ ਗੁਜਰਾਤ ਦੇ ਸੂਰਤ ਦੇ ਵਿੱਚ ਕੀਤਾ ਗਿਆ। ਤਾਂ ਆਪਸ਼ਨ ਇੱਥੇ ਡੀ ਰਾਈਟ ਆਨਸਰ ਹੈ, ਇਹਨਾਂ ਵਿੱਚੋਂ ਕੋਈ ਨਹੀਂ। ਗੁਜਰਾਤ ਦੇ ਸੂਰਤ ਦੇ ਵਿੱਚ ਬਾਰ੍ਹਵੇਂ ਦਿਵਿਆ ਕਲਾ ਮੇਲਾ ਦੋ ਹਜ਼ਾਰ ਤੇਈ ਦਾ ਉਦਘਾਟਨ ਕੀਤਾ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਮਿਸ ਮਹਾਰਾਸ਼ਟਰ ਦੋ ਹਜ਼ਾਰ ਤੇਈ ਦਾ ਖਿਤਾਬ ਕਿਸ ਨੇ ਜਿੱਤਿਆ ਹੈ? ਹਾਂਜੀ, ਮਿਸ ਮਹਾਰਾਸ਼ਟਰ ਦੋ ਹਜ਼ਾਰ ਤੇਈ ਦਾ ਖਿਤਾਬ ਜਿੱਤਿਆ ਕੇਤਕੀ ਰਾਊਤ ਨੇ। Option C is the right answer. ਤੇ ਮਿਸਿਸ ਮਹਾਰਾਸ਼ਟਰ ਦੋ ਹਜ਼ਾਰ ਤੇਈ ਦਾ ਖਿਤਾਬ ਸਾਲੀਗਾ ਭਟਨਾਗਰ ਨੇ ਜਿੱਤਿਆ। ਹੁਣ ਅਸੀਂ ਗੱਲ ਕਰ ਰਹੇ ਹਾਂ ਮਿਸ ਇੰਡੀਆ ਦੀ ਜਾਂ ਮਿਸ ਮਿਸ ਦੀ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਰਿਜ਼ੂਅਲ ਮੈਨੀ ਨੇ ਮਿਸ ਇੰਡੀਆ ਯੂ ਐਸ ਏ ਦੋ ਹਜ਼ਾਰ ਤੇਈ ਦਾ ਖਿਤਾਬ ਜਿੱਤਿਆ। ਪ੍ਰਵੀਨਾ ਅੰਜਨਾ ਮਿਸ ਇੰਟਰਨੈਸ਼ਨਲ ਇੰਡੀਆ ਦੋ ਹਜ਼ਾਰ ਤੇਈ ਬਣੀ। ਰਿੱਕੀ ਵੈਲੇਰੀ ਕੋਲੇ ਮਿਸ ਯੂਨੀਵਰਸ ਨੀਦਰਲੈਂਡ ਜਿੱਤਣ ਵਾਲੀ ਪਹਿਲੀ ਟਰਾਂਸਜੈਂਡਰ ਔਰਤ ਬਣੀ। ਸਿਨੀ ਸੈਟੀ ਨੇ ਫੈਮੀਨਾ ਮਿਸ ਇੰਡੀਆ ਦੋ ਹਜ਼ਾਰ ਬਾਈ ਦਾ ਖਿਤਾਬ ਜਿੱਤਿਆ। ਖੁਸ਼ੀ ਪਟੇਲ ਨੇ ਮਿਸ ਇੰਡੀਆ ਵਰਲਡ ਵਾਈਡ ਦੋ ਹਜ਼ਾਰ ਬਾਈ ਦਾ ਖਿਤਾਬ ਜਿੱਤਿਆ। ਸੋ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.